ਪਨੂਕੀਓਾ ਮਾਰਾ ਨਹੀਂ ਜਾਇਆ ਜੋ ਪਹਿਲਾ ਦਿਨ ਇਹ ਦਬਾਤ ਹੋ ਗਈ ਸਰਪੰਚ ਇੰਨੀ ਮੈਨੂੰ ਮਾਣ ਮਹਿਸੂਸ ਹੁੰਦਾ ਮੈਂ ਆਪਣੀ ਮਿਹਨਤ ਦੇ ਪੰਜ ਰੁਪਏ ਨਹੀਂ ਲਾਏ ਬਿਨਾਂ ਪੈਸੇ ਤੋਂ ਬਿਨਾਂ ਨਸ਼ੇ ਤੋਂ ਲੋਕਾਂ ਨੇ ਟਕਰਾਲੇ ਪਿੰਡ ਦੇ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪ ਚੱਲ ਕੇ ਵੋਟਾਂ ਪਾਈਆਂ ਨੇ ਮਦੀਨਾਮੀ ਪਿੰਡ 아이 ਹੈਡਪਿੰਡ ਦੇ ਜੰਗੀਂਦਰ ਪਹਿਲਵਾਨ ਜੀ ਵੀ ਹੋਏ ਨੇ ਇਸ ਵਰਗੀਏ ਸਰ ਇਸ ਵਰਗੀਏ ਪਵਿੱਤਰ ਪਹਿਲਵਾਨ ਜੀ ਨੇ ਕਾਫੀ ਇਨਾਮੀ ਪਿੰਡ 아이 ਆਪਣਾ ਤੇ ਉਹ ਪਿੰਡ ਇਹ ਚੀਜ਼ਾਂ ਕਰਕੇ ਕਾਫੀ ਪਛੇਜ ਗਿਆ ਲੇਕਿਨ ਅਸੀਂ ਉਹ ਸੋਚਦੇ ਮੁਜ਼ਾਕ ਹੈ ਵਧੀਆ ਸੋਚਿਆ ਜੀ ਰਿਸਪੌਂਸ ਆ ਉਹਨੇ ਸੋਪਾ ਵਧੀਆ ਸੋਚਿਆ ਜੀ ਤੇ ਉਹ ਸਾਥ ਸਭ ਹੀ ਵਧੀਆ ਕੀਤੀ ਜੀ ਤੇ ਅੱਜ ਤੁਸੀਂ ਜਾ ਕੇ ਦੇਖੇ ਉੱਥੇ ਜਾ ਕੇ ਕਿੰਨਾ ਵਧੀਆ ਲੱਗਦਾ ਉੱਥੇ ਬਾਬੇ ਬੈਠੇ ਨੇ ਆਂ ਬੱਚੇ ਖੇਡਦੇ ਨੇ ਸਾਡੇ ਤੋਂ ਤਾਂ ਹਸਪੀਟਲ ਮੇਰੇ ਪਿੰਡ ਦਾ ਸਕੂਲ ਅਸੀਂ ਇੱਕ ਨੰਬਰ ਤੇ ਕਰਦੇ ਹਾਂ ਟੌਪ ਤੇ ਲੈ ਕੇ ਆਉਣਾਗਾ ਸੋ ਮੇਰੇ ਪਿੰਡ ਨੂੰ ਸਕੂਲ ਨੂੰ ਰਸਤਾ ਜਾਂਦਾ ਸੀ ਮੈਂ ਆਪਣੇ ਪੇਜ ਤੇ ਵੀਡੀਓ ਪਾਈ ਵੀ ਆ ਵੀ ਜਿਹੜਾ ਸਭ ਤੋਂ ਵੱਡਾ ਮੰਦਿਰ ਸਾਡਾ ਇਹ ਹੈਗਾ ਤੇ ਸਾਡੇ ਬੱਚੇ ਨੇ ਪੜ੍ਹਨਾ ਉਹਨਾਂ ਦਾ ਭਵਿਕਾ ਬਣਨਾ ਜੇ ਅਸੀਂ ਇਹ ਰਸਤਾ ਨਾ ਚੇਂਜ ਕਰ ਸਕੀ ਫਿਰ ਅਸੀਂ ਕੁਝ ਨਹੀਂ ਕਰ ਸਕਦੇ ਸਾਡਾ ਘਰ ਦਾ ਪਾਣੀ ਨਿਕਲਦਾ ਨਹੀਂ ਤੇ ਬਹੁਤ ਦਿੱਕਤ ਸੀ ਤੇ ਜਦੋਂ ਪਹਿਲਾਂ ਪ੍ਰਬੰਧਕ ਲੱਗਿਆ ਸੀ ਉਦੋਂ ਵੀ ਬੇਨਤੀ ਕੀਤੀ ਹੈ ਵੀ ਸਾਡੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਉਦੋਂ ਲੌਕਟ ਤਾਂ ਲੱਗ ਗਈ ਪਰ ਸਾਡਾ ਸੀਵਰੇਜ ਦੀ ਸਮੱਸਿਆ ਫੇਰ ਉੱਤੇ ਦੀ ਉੱਤੇ ਰਹੀਗੀ ਪਰ ਹੁਣ ਜਦੋਂ ਨਵੀਂ ਪੰਚਾਇਤ ਬਣੀ ਆਸੀ ਦੁਬਾਰੋ ਇਹਨਾਂ ਨੂੰ ਦਰਖਾਸਤ ਦਿੱਤੀ ਬੇਨਤੀ ਕੀਤੀ ਵੀ ਸਾਡੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਜਿਹਦੀ ਸਾਨੂੰ ਬਹੁਤ ਜ਼ਿਆਦਾ ਦੇਖਦ ਆਉਂਦੀ ਹੈ ਤੇ ਨਵੀਂ ਪੰਚਾਇਤ ਨੇ ਇਹ ਉਪਰਾਲਾ ਕਰਦੇ ਦੇਖੋ ਸੀਵਰੇਜ ਪਵਾਇਆ ਤੁਹਾਡੇ ਸਾਹਮਣੇ ਪਿਆ ਹੋਇਆ ਤੁਸੀਂ ਦੇਖ ਸਕਦੇ ਹੋ ਤੇ ਨਾਲ ਨਾਲ ਆਹ ਰਸਤਾ ਵੀ ਪੱਕਾ ਕਰਕੇ ਦਿੱਤਾ ਇਸ ਰਸਤੇ ਤੇ ਕੱਚਾ ਪਹਾਉਣ ਕਰਕੇ ਬਹੁਤ ਵੱਡੀ ਦਿੱਕਤ ਆ ਰਹੀ ਜੀ ਕਾਫੀ ਵਧੀਆ ਕੰਮ ਹੈ ਹਾਂ ਪੰਚਾਇਤ ਦੇ ਬਹੁਤ ਸੋਹਣੇ ਕੰਮ ਹੋ ਰਹੇ ਨੇ ਸਾਡਾ ਗੇਟ ਤੇ ਐਂਟਰੀ ਹੁੰਦੀ ਹੈ ਤਾਂ ਸਾਨੂੰ ਖੁਦ ਵੀ ਪ੍ਰਾਊਡ ਫੀਲ ਹੁੰਦਾ ਹੈ ਸ਼ਹਿਰੀ ਸਕੂਲਾਂ ਦੀ ਤਰ੍ਹਾਂ ਦੋਨੋਂ ਸਾਈਡ ਤੇ ਦੀਵਾਰ ਹੋ ਗਈ ਸਲੋਗਨ ਪੇਂਟ ਦਾ ਕੰਮ ਹੋਇਆ ਸਲੋਗਨ ਲਿਖੇ ਗਏ ਮਤਲਬ ਜਦੋਂ ਜੋ ਇੱਕ ਆਪਾਂ ਇੱਕ ਟੀਚਰ ਪੜਾ ਰਿਹਾ ਪਰ ਜਦੋਂ ਪ੍ਰੈਕਟੀਕਲੀ ਬੱਚੇ ਉਥੋਂ ਲੰਘਦੇ ਵੜਦੇ ਉਹਨਾਂ ਦੇ ਪੇਰੈਂਟਸ ਉਹ ਸਮਾਜਿਕ ਕ੍ਰਿਤੀਆਂ ਬਾਰੇ ਜਾਂ ਮਤਲਬ ਜੋ ਵੀ ਚੀਜ਼ਾਂ ਉਹਨਾਂ ਮੋਟਰਸ ਲਿਖੇ ਹੋਏ ਹੈ ਜਦੋਂ ਆਪਾਂ ਡੇਲੀ ਲੰਘਦੇ ਵੜਦੇ ਪੜਦੇ ਆ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਸਰ ਕਰ ਜਾਂਦੀਆਂ ਤਾਂ ਉਹ ਇਹਨਾਂ ਲਈ ਬਹੁਤ ਵੱਡਾ ਮਤਲਬ ਇੱਕ ਤਰ੍ਹਾਂ ਦਾ ਉਪਰਾਲਾ ਰਿਹਾ ਹੈ ਅਸੀਂ ਬੜੇ ਧੰਨਵਾਦੀ ਆ ਨੀ ਪਹਿਲਾਂ ਮੈਂ ਆਮਾਦੀ ਪਾਰਟੀ ਦਾ ਵਲੰਟੀਅਰ ਹਾਂ ਮੈਂ ਬਹੁ ਟਾਈਮ ਤੋਂ ਪਾਰਟੀ ਨਾਲ ਚੱਲ ਰਿਹਾ ਜੀ ਮਾਨ ਸਾਹਿਬ ਐਮਐਲਏ ਸਾਡੇ ਗਦੀਪ ਸਿੰਘ ਦੀ ਮਾਨ ਐਮਐਲਏ ਨਾਬਾ ਉਹਨਾਂ ਨਾਲ ਮੈਂ ਰਿਹਾਗਾ ਉਹਨਾਂ ਨਾਲ ਕੰਮ ਵੀ ਕੀਤਾਗਾ ਸੋ ਸਿੱਖਿਆ ਉਹਨਾਂ ਤੋਂ ਸਾਡੇ ਵੱਡੇ ਨੇ ਉਹ ਮੇਰੇ ਭਰਾ ਨੇ ਵੱਡੇ ਸੋ ਵੀ ਵਧੀਆ ਕੰਮ ਕਰ ਰਹੇ ਨੇ ਸਾਨੂੰ ਗ੍ਰਾਂਟ ਵੀ ਭੇਜੀ ਉਹਨਾਂ ਨੇ 324 ਲੱਖ ਰੁਪਏ ਗ੍ਰਾਂਟ ਵਾਸਤੇ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਦੋਂ ਇਸ ਸਮਸਾਨ ਘਟ ਹੋ ਗਈ ਉਧਰ ਆ ਲਾਇਬ੍ਰੇਰੀ ਹੋਗੀ ਸਾਰੇ ਜੀ ਬਹੁਤ ਵਧੀਆ ਕੰਮ ਹੋ ਰਿਹਾ ਇਹ ਸਾਰਾ ਸਾਈਕਲ ਦੀ ਫਿਰਨਾ ਕੋਈ ਸਾਈਕਲ ਆ ਫੋਰ ਤਾਂ ਕੋਈ ਚੀਜ਼ ਹੈ ਨਹੀਂ ਮੈਂ ਤਾਂ ਪਹਿਲਾਂ ਵੀ ਜਦੋਂ ਲੈਕਸਨ ਲੜੀ ਆ ਉਦੋਂ ਮੈਂ ਇਕੱਲੀ ਛੋਟਾ ਜਿਹਾ ਮੇਰਾ ਬੇਟਾ ਮਤਰਾਕ ਸਾਲ ਦਾ ਅਸੀਂ ਦੋ ਜਣੇ ਉਹ ਬੂਹ ਤੇ ਵੀ ਮੁੰਡਾ ਬੈਠਾ ਸੀ ਮੇਰਾ ਨੀ ਹੁਆਂ ਦੇ ਬੂਥਾਂ ਤੇ 50 50 60 8 ਬੰਦੇ ਬੈਠੇ ਮੈਂ ਇਕੱਲੀ ਲੜ ਫਿਰਦਾ ਪਿੰਡ ਚ ਗੱਲੀ ਨੇ ਮਿਹਨਤ ਕਰੀ ਆ ਸੋ ਪਹਿਲੀ ਵਾਰੀ ਹੋਇਆ ਮੈਨੂੰ ਮਾਣ ਮਹਿਸੂਸ ਹੁੰਦਾ ਮੈਂ ਆਪਣੀ ਮਿਹਨਤ ਦੇ 5 ਰੁਪਏ ਨਹੀਂ ਲਾਏ ਬਿਨਾ ਪੈਸੇ ਤੋਂ ਬਿਨਾ ਨਸੇ ਤੋਂ ਲੋਕਾਂ ਨੇ ਕਕਰਾਲੇ ਪਿੰਡ ਦੇ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪ ਚੱਲ ਕੇ ਵੋਟਾਂ ਪਾਈਆਂ ਨੇ ਸੋ ਇਹਨਾਂ ਦਾ ਕਕਰਾਲੇ ਪਿੰਡ ਦਾ ਮੇਰੇ ਭੈਣ ਭਰਾਵਾਂ ਦਾ ਮੈਂ ਕਦੇ ਵੀ ਦੇਣ ਦੇਣ ਦੀ ਸੀ ਮੇਰੇ ਸਮੇਤ 7 ਤੇ ਜੀ ਸੀ ਅੱਛਾ ਸਤਿਮਾ ਮੈ ਜੀ ਅੱਛਾ ਪਰ ਮੇਰੀ ਸੋਚ ਇਹ ਆ ਕਿ ਮੈਂ ਆਪਣੇ ਪੰਜ ਸਾਲਾਂ ਦੇ ਵਿੱਚ ਮੈਂ ਆਪਣੇ ਪਿੰਡ ਨੂੰ ਬਦਲ ਦੂੰਗਾ ਪਹਿਲਾ ਵਾਰ ਤਾਂ ਮੇਰੀ ਇਹ ਸੀ ਸਾਡੀ ਜਿਸ ਮੇਰੀ ਸੋਚ ਆ ਵੀ ਸਾਡੀ ਸਾਡੀ ਸਾਡੇ ਪਿੰਡ ਦਾ ਹਸਪਤਾਲ ਮੇਰੇ ਪਿੰਡ ਦਾ ਸਕੂਲ ਅਸੀਂ ਇੱਕ ਨੰਬਰ ਤੇ ਕਰ ਦੇਣਾ ਟੌਪ ਤੇ ਲੈ ਕੇ ਆਉਣਾਗਾ ਸੋ ਮੇਰੇ ਪਿੰਡ ਨੂੰ ਸਕੂਲ ਨੂੰ ਰਸਤਾ ਜਾਂਦਾ ਸੀ ਮੈਂ ਆਪਣੇ ਪੇਜ ਤੇ ਵੀਡੀਓ ਵੀ ਪਾਈ ਵੀ ਆ ਵੀ ਜਿਹੜਾ ਸਭ ਤੋਂ ਵੱਡਾ ਮੰਦਿਰ ਸਾਡਾ ਇਹ ਹੈਗਾ ਤੇ ਸਾਡੇ ਬੱਚੇ ਨੇ ਪੜ੍ਹਨਾ ਉਹਨਾਂ ਦਾ ਭਵਿਕਾ ਬਣਨਾ ਜੇ ਅਸੀਂ ਇਹ ਰਸਤਾ ਨਾ ਚੇਂਜ ਕਰ ਸਕੀਏ ਫਿਰ ਅਸੀਂ ਕੁਝ ਨਹੀਂ ਕਰ ਸਕਦੇ ਸੋ ਅਸੀਂ ਇਹ ਵਾਦਾ ਪੂਰਾ ਕਰਿਆ ਜੀ ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵਿਕਾਸ ਕਾਰਜ ਨੇ ਨਿਕਲਮ ਕੀਤੇ ਨੇ ਇੱਥੇ ਸਾਡੇ ਚੌਂਕ ਦੀ ਉਹ ਉਧਰ ਛੋਟਾ ਸਕੂਲ ਆਈ ਹੈ ਉਧਰ ਵੀ ਜਦ ਬੱਚੇ ਜਾਂਦੇ ਤੇ ਮੀਂਹ ਪੈਂਦਾ ਸੀ ਉਹਨਾਂ ਦੇ ਪੈਰ ਲੇਬੜਦੇ ਤੇ ਸੋ ਕਾਫੀ ਵੱਡਾ ਚੌਂਕ ਦੀ ਉਧਰ ਮੰਡੀ ਨੂੰ ਸੜਕ ਜਾਂਦੀ ਜੀ ਉਹ ਅਸੀਂ ਪੱਕਾ ਕਰਿਆ ਮੰਡੀ ਲਈ ਸੜਕ ਪੱਕੀ ਕਰੀ ਜੀ ਸੋ ਅੱਗੇ ਪਰਮਾਤਮਾ ਬਾਬਾ ਨਾਲ ਕਿਰਪਾ ਕਰੂਗਾ ਸੋ ਅਸੀਂ ਐਂਬੂਲੈਂਸ ਵੀ ਲਿਆਉਣੇ ਸਾਡੇ ਪਿੰਡ ਵਾਸਤੇ ਸੋ ਤੇ ਪੰਚਾਇਤ ਦਾ ਖਰਚਾ ਹੋਊਗਾ ਜੀ ਜਿਹੜਾ ਮਰਜ਼ੀ ਲੈ ਜੀ ਪਿੰਡਾਂ ਦਾ ਮਤਲਬ ਇਹ ਨਹੀਂਗਾ ਵੀ ਅਸੀਂ ਕਾਰਾ ਕਰਾਤਾ ਇੱਥੋਂ ਸਿੱਖਿਆ ਮਿਲਦੀ ਹੈ ਜੀ ਜੇ 10 ਦੇ ਵਿੱਚੋਂ ਇੱਕ ਇੱਕ ਤੇ ਵੀ ਅਸਰ ਹੋ ਗਿਆ ਅਸੀਂ ਸਮਝ ਲਾਂਗੇ ਅਸੀਂ ਕਾਮਯਾਬ ਹੋ ਗਏ ਇੱਕ ਦੀ ਵੀ ਜ਼ਿੰਦਗੀ ਬਦਲ ਗਈ ਆ ਲੱਭੇ ਸਾਡਾ ਪਾਰਕ ਆ ਗਿਆ ਸੀ ਤਿਆਰ ਕਰਨਾ ਜੀ ਗਰਾਊਂਡ ਆ ਗਿਆ ਤੁਸੀਂ ਸਾਮ ਨੂੰ ਆ ਕੇ ਦੇਖਿਓ ਔਰੇ 30 40 ਬੱਚੇ ਡੇਲੀ ਖੇਡਣ ਹੁੰਦੇ ਨੇ ਜੀ ਸੋ ਅਸੀਂ ਇੱਕ ਵੱਡਾ ਜਿੰਮਲੇ ਹੋਣਾਗਾ ਜਦੋਂ ਜਿੰਮ ਵਾਲਾ ਜਾਣਗੇ ਜੇ ਗੇਮਾਂ ਵਾਲੇ ਜਾਣਗੇ ਤਾਂ ਅਸੀਂ ਨਸਿਆਂ ਤੋਂ ਬੱਚੇ ਦੂਰ ਕਰਨੇ ਨੇ ਬਸ ਜਿਹੜੀ ਅੱਜ ਗਲਦੀ ਪੀੜੀ ਨਸਿਆਂ ਵੱਲ ਤੁਰ ਪੀ ਅਸੀਂ ਉਹਨਾਂ ਨੂੰ ਉਧਰੋਂ ਮੋੜ ਕੇ ਗੇਮਾਂ ਵੱਲ ਲੈ ਕੇ ਆਉਣਾ ਕਮਾਨਦਾਰੀ ਨਾਲ ਕੰਮ ਕਰੋ ਜੀ ਸੋ ਸਰਪੰਚ ਆਪਾਂ ਨੂੰ ਪਿੰਡ ਚੁਣਦਾਗਾ ਆਪਾਂ ਕੋਈ ਰੱਬ ਨਹੀਂ ਬਣ ਜਾਂਦੇ 5 ਸਾਲਾਂ ਬਾਅਦ ਕੋਈ ਹੋਰ ਆ ਜਾਊਗਾ ਸੋ ਮੈਂ ਤਾਂ ਇਹੀ ਕਹਿੰਦਾ ਵੀ ਆਪਦੇ ਪਿੰਡ ਦਾ ਪੂਰਾ ਵਿਕਾਸ ਕਰੋ ਜਿੰਨਾ ਵੀ ਹੁੰਦਾ ਉਹਨਾਂ ਦਾ ਵਿਕਾਸ ਕਰੋ ਪਹਿਲੇ ਦਿਨ ਕਿਵੇਂ ਲੱਗਿਆ ਸਰਪੰਚ ਚੁਣੇ ਜਦੋਂ ਪਿੰਡ ਪਿੰਡ ਦੇ ਵਿੱਚ ਨਿਕਲੇ ਲੋਕਾਂ ਕਿਵੇਂ ਮਿਲਦੇ ਸੀ ਸਰ ਇੱਕ ਮਹੀਨਾ ਤਾਂ ਮੈਨੂੰ ਮੈਂ ਆਪੇ ਉਲਝਿਆ ਰਿਆਂਗਾ ਮੈਨੂੰ ਵਿਸ਼ਵਾਸ ਨਹੀਂ ਹੁੰਦੀ ਮੈਂ ਸਰਪੰਚ ਬਣ ਗਿਆ ਜਨਿਕੇ ਮੈਂ ਮੇਰੇ ਪਿੰਡ ਦਾ ਦੇਣ ਨਹੀਂ ਦੇ ਸਕਦਾ ਜੀ ਮੈਂ ਮੈਂ ਇੰਨੀਆਂ ਵੋਟਾਂ ਪਈਆਂ ਉਹਨੇ ਜਿਵੇਂ ਵਧੀਆ ਨਹੀਂ ਪੈਂਦਾ ਦਾ ਸਾਉਣ ਚ ਨਾ ਮੈਨੂੰ ਐ ਵੋਟਾਂ ਪਈਆਂ ਜੀ ਮੈਂ ਉਹਨਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦਾ ਜਿੰਨਾ ਵੀ ਹੋ ਸਕੇ ਮੈਂ ਨੀਯਮ ਹੋ ਕੇ ਆਪਣੇ ਪਿੰਡ ਲਈ ਕੰਮ ਕਰੂੰਗਾ ਸੋਚਿਆ ਸੀ ਏਦਾਂ ਕਿ ਸਰਪੰਚ ਚੁਣਿਆ ਜਾਊਗਾ ਪਿੰਡ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਨਹੀਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਮੈਂ ਮੈਂ ਬਹੁ ਟਾਈਮ ਤੋਂ ਪਾਰਟੀ ਨਾਲ ਚੱਲ ਰਿਹਾ ਜੀ ਮਾਨ ਸਾਹਿਬ ਐਮਐਲਏ ਸਾਡੇ ਗਦੀਪ ਸਿੰਘ ਦੀ ਮਾਨ ਐਮਐਲਏ ਨੱਬਾ ਉਹਨਾਂ ਨਾਲ ਮੈਂ ਰਹਿਾਂਗਾ ਉਹਨਾਂ ਨੇ ਕੰਮ ਵੀ ਕੀਤਾਗਾ ਸੋ ਸਿੱਖਿਆ ਉਹਨਾਂ ਤੋਂ ਸਾਡੇ ਵੱਡੇ ਨੇ ਉਹ ਮੇਰੇ ਭਰਾ ਨੇ ਵੱਡੇ ਸੋ ਵੀ ਵਧੀਆ ਕੰਮ ਕਰ ਰਹੇ ਨੇ ਸਾਨੂੰ ਗ੍ਰਾਂਟ ਵੀ ਭੇਜੀ ਉਹਨਾਂ ਨੇ 3.24 ਲੱਖ ਰੁਪਏ ਗ੍ਰਾਂਟ ਵਾਸਤੇ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹ ਪਿੰਡ ਦਾ ਬਹੁਤ ਜਿਆਦਾ ਵਧੀਆ ਸੁਧਾਰ ਕਰ ਰਹੇ ਆ ਜੀ ਤੇ ਇਹ ਪਿੰਡ ਦੇ ਸਾਥ ਨਾਲ ਹੀ ਆ ਜੀ ਇਹ ਜਿਹੜਾ ਰਸਤਾ ਜੀ ਸਕੂਲ ਨੂੰ ਜਾ ਰਿਹਾ ਆਪਣੇ ਫਾੜਕੇ ਤੋਂ ਲੈ ਕੇ ਤੇ ਇਹ ਬਹੁਤ ਗੰਦਾ ਸੀਗਾ ਰਸਤਾ ਅਸੀਂ ਵੀ ਇੱਥੇ ਪੜ ਕੇ ਗਿਆ ਜੀ ਮੇਰੇ ਟੀਚਰ ਸਰਵਾਨ ਸੀਗੇ ਸਾਨੂੰ ਕਈ ਵਾਰ ਕਹਿੰਦੇ ਛੱਡ ਪਿੰਡ ਇੰਨਾ ਯਾਰ ਵੱਡਾ ਵੱਡਾ ਪਿੰਡ ਆ ਬਹੁਤ ਜ਼ਿਆਦਾ ਰੈਵਨਿਊ ਆ ਵੀ ਕਿਉਂ ਨਹੀਂ ਸਾਫ਼ ਕਰਾਉਂਦੇਗੇ ਸਾਨੂੰ ਸ਼ਰਮ ਆਉਂਦੀ ਪੜਨ ਲੱਗੇ ਲੇਕਿਨ ਅਸੀਂ ਸੋਚਿਆ ਸੀ ਮੰਨ ਚ ਵੀ ਕਦੇ ਟਾਈਮ ਮੌਕਾ ਮਿਲੇ ਅਸੀਂ ਸੇਵਾ ਚਾਹੀਏ ਪਿੰਡ ਦੀ ਜੀ ਵੀ ਅਸੀਂ ਇਹ ਕੰਮ ਜ਼ਰੂਰ ਕਰਾਂਗੇ ਸਭ ਤੋਂ ਪਹਿਲਾਂ ਜੀ ਅਸੀਂ ਇਹ ਮਤਾ ਜ਼ਰੂਰ ਪਾਇਆ ਸੀਗਾ ਸਾਡੇ ਸਪੰਸਰ ਸਾਹਿਬ ਦੇ ਸਹਿਯੋਗ ਤੇ ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ ਤੇ ਸਭ ਤੋਂ ਪਹਿਲਾਂ ਅਸੀਂ ਇਹ ਪਿੰਡ ਆਪਣਾ ਰਸਤਾ ਸਾਫ਼ ਕਰਾਇਆ ਜੀ ਤੇ ਇਹਦੇ ਨਾਲ ਹੀ ਇੱਕ ਮਾੜਾ ਸਾਨੂੰ ਰਸਤਾ ਜਾਂਦਾ ਜੀ ਇਹ ਵੀ ਬਹੁਤ ਗੰਦਾ ਸੀਗਾ ਜੀ ਲੋਕ ਇ ਵੱਲੋਂ ਸਵੇਰੇ ਸਵੇਰੇ ਆ ਕੇ ਜੰਗਲ ਪਾਣੀ ਆਉਂਦੇ ਸੀਗੇ ਤੇ ਉਹ ਕਾਫੀ ਬੁਰਾ ਲੱਗਦਾ ਸੀਗੇ ਜਿਵੇਂ ਕਿਸੇ ਦੀ ਡੈਥ ਹੋ ਗਈ ਤੇ ਰਿਸ਼ਤੇਦਾਰ ਬਾਹਰੋਂ ਆਉਂਦੇ ਸੀਗੇ ਉਹ ਆਉਂਦੇ ਹੱਟ ਪਿੰਡ ਨੂੰ ਆਪ ਨੂੰ ਸ਼ਰਮ ਆਉਂਦੀ ਸੀਗੀ ਬਾਹਰੋਂ ਬੰਦੇ ਆ ਰਿਸ਼ਤੇਦਾਰ ਆ ਰਹੇ ਨੇ ਕਿ ਸਾਨੂੰ ਕੀ ਕਹਿਣਗੇ ਤੇ ਆਪ ਨੂੰ ਬਹੁਤ ਬੁਰਾ ਲੱਗਦਾ ਜੀ ਇਹ ਸੀ ਆਪ ਸਾਰਿਆਂ ਨੇ ਬੈਠ ਕੇ ਜੀ ਇਹ ਮਤਾ ਪਾਇਆ ਤੇ ਇਹ ਸਾਸਪਾਈ ਕਰਾਈ ਜੀ ਹੁਣ ਸਾਨੂੰ ਵੀ ਚੰਗਾ ਲੱਗਦਾ ਜੀ ਰਿਸ਼ਤੇਦਾਰ ਆਉਂਦੇ ਨੇ ਭੈਣ ਭਾਈ ਆਉਂਦੇ ਨੇ ਬੱਚੇ ਸਕੂਲ ਜਾਂਦੇ ਨੇ ਟੀਚਰ ਵੀ ਸਹਬਾਨ ਸਾਰੇ ਕਹਿੰਦੇ ਨੇ ਬਹੁਤ ਹੀ ਸੋਹਣਾ ਕੰਮ ਕੀਤਾ ਸਾਨੂੰ ਆਪ ਨੂੰ ਵੀ ਖੁਸ਼ੀ ਹੁੰਦੀ ਹੈ ਜੀ ਇਹ ਸਾਰ ਸਾਹਮਣੀ ਮੂਵੀ ਦੇ ਵਿੱਚ ਹੀ ਉਹ ਆਉਂਦੀ ਸੀਗੀ ਰੂੜੀਆਂ ਆਉਂਦੀ ਸੀਗੀਆਂ ਪਾਥੀ ਵਗੈਰਾ ਆਉਂਦੀ ਸੀਗਾ ਉਹ ਦੇਖਣ ਵਾਲੇ ਨੂੰ ਵੀ ਚੰਗਾ ਨਹੀਂ ਲੱਗਦਾ ਸੀਗਾ ਅੱਗੇ ਰਿਸ਼ਤੇ ਆ ਦੇਖੀ ਮੂਵੀ ਤਾਂ ਵਧੀਆ ਲੱਗ ਰਹੀ ਯਾਰ ਆ ਪਿੰਡ ਐਡਾ ਵੱਡਾ ਪਿੰਡ ਆ ਵਧੀਆ ਨਾਮੀ ਪਿੰਡ ਆਈ ਛੱਡ ਪਿੰਡ ਦੇ ਜੰਗੇਂਦਰ ਪਹਿਲਵਾਨ ਜੀ ਵੀ ਹੋਏ ਨੇ ਇਸ ਵਰਗੇ ਸਰ ਵਰਗੇ ਪਵਿੱਤਰ ਪਹਿਲਵਾਨ ਜੀ ਨੇ ਕਾਫੀ ਨਾਮੀ ਪਿੰਡ ਆਈ ਆਪਣਾ ਤੇ ਉਹ ਪਿੰਡ ਇਹ ਚੀਜ਼ਾਂ ਕਰਕੇ ਕਾਫੀ ਪਛੇਟੇ ਜੀਗਾ ਲੇਕਿਨ ਅਸੀਂ ਉਹ ਸੋਚ ਦੇ ਮਜ਼ਾਕ ਕਰੀ ਵਧੀਆ ਸੋਚਿਆ ਜੀ ਸਾਡੇ ਸਪਾਂਸਰ ਸਾਬ ਨੇ ਸੋ ਵਧੀਆ ਸੋਚਿਆ ਜੀ ਤੇ ਉਹ ਸਾਸਪਈ ਹੀ ਵਧੀਆ ਕੀਤੀ ਜੀ ਤੇ ਅੱਜ ਹਾਂ ਬੱਚੇ ਖੇਡਦੇ ਨੇ ਤੇ ਵਧੀਆ ਲੱਗਦਾ ਜੀ ਆਪਣੇ ਉਹਨਾਂ ਤੇ ਸਰਪੰਚ ਸਾਹਿਬ ਸਾਡੀ ਗਰੀਬ ਘਰ ਤੋਂ ਨੇ ਜੀ ਤੇ ਇਹਨਾਂ ਨੂੰ ਪਤਾ ਹੀ ਗਰੀਬੀ ਕੀ ਚੀਜ਼ ਹੁੰਦੀ ਆ ਗਰੀਬੀ ਨੂੰ ਕੀ ਪ੍ਰੋਬਲਮ ਆਉਂਦੀਆਂ ਨੇ ਕੀ ਦੁੱਖ ਤਕਲੀਫ ਹੁੰਦੇ ਨੇ ਉਹ ਚੀਜ਼ਾਂ ਉਹਨਾਂ ਨੇ ਹੰਡਾਈ ਹੋਈ ਆ ਮਹਿਸੂਸ ਕੀਤੀ ਹੋਈ ਆ ਤਾਂ ਹੁਣ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਤਾਂ ਇਹੀ ਗਰੀਬਨ ਦੇ ਸਮਝ ਸਕਦਾ ਜੀ ਜਿਹੜਾ ਬੰਦਾ ਖਾਣ ਪੀਣ ਵਧੀਆ ਬੰਦਾ ਅਮੀਰ ਆ ਉਹ ਨਹੀਂ ਸਮਝ ਸਕਦਾ ਗਰੀਬ ਦੀ ਪ੍ਰੋਬਲਮ ਤੇ ਇਹਨਾਂ ਨੇ ਹੁਣ ਗਰੀਬੀ ਨੂੰ ਪੰਡਰੇ ਸਹਾਇਜੋਗ ਨਾਲ ਜਿੱਥੇ ਨਹੀਂ ਦਿਖਾਇਆ ਇਹਨਾਂ ਨੂੰ ਬਹੁਤ ਵਧੀਆ ਉਹਦੇ ਨਾਲ ਹੀ ਤੇ ਇਹਨਾਂ ਨੇ ਗਰੀਬਾਂ ਵਾਸਤੇ ਬਹੁਤ ਸੋਹਣਾ ਕੀਤਾ ਤੇ ਮੈਂ ਹੁਣ ਇੱਕ ਦਿਨ ਦੇਖ ਰਿਹਾ ਜੀ ਕੋਈ ਕੰਮ ਸੀ ਇਹਨਾਂ ਨੇ ਫੋਨ ਕੀਤਾ ਹਰਮਨ ਸਾਹਿਬ ਨੂੰ ਮੈਂ ਹਰਮਨ ਸਾਹਿਬ ਕਿੱਥੇ ਤੁਸੀਂ ਮੈਂ ਗੱਲ ਕਰਨੀ ਸੀ ਕੰਮ ਸੀ ਕੋਈ ਕਹਿੰਦੇ ਜੀ ਮੈਂ ਨਾ ਤੁਹਾਨੂੰ ਦੇਖ ਰਿਹਾ ਜਿਹੜੇ ਗੱਠਾ ਚੱਕ ਰਹੇ ਨੇ ਟਪਿੰਡਾ ਇਹਦੇ ਆਪਣੇ ਖੇਤਾਂ ਦੇ ਵਿੱਚ ਕਹਿੰਦਾ ਮੈਂ ਗੱਠਾ ਚੱਕਣ ਆਇਆ ਹਾਂ ਯਾਰ ਮੈਂ ਤੁਸੀ ਕਿਵੇਂ ਕਹਿੰਦਾ ਮੈਂ ਦਿਹਾੜੀ ਤੇ ਹਾਂ ਆਇਆ ਹਾਂ ਉਹ ਦੇਖੋ ਅੱਜ ਸਰਪੰਚ ਦੇ ਹੋਣ ਦੇ ਬਾਵਜੂਦ ਵੀ ਇਹ ਬੰਦੇ ਦਿਹਾੜੀ ਕਰ ਰਹੇ ਸੀ ਆਦਾ ਪਰਿਵਾਰ ਦਿਹਾੜੀ ਕਰਕੇ ਹੀ ਪਾਰ ਰਿਹਾ ਜੀ ਤੇ ਦੁਪਰ ਦੀ ਚੰਗੀ ਗੱਲ ਕੀ ਹੋ ਸਕਦੀ ਜੀ ਪਿੰਡ ਵਾਸਤੇ ਇਹਨੂੰ ਹੀ ਲਾ ਦੇ ਕੋਈ ਕੋਲ ਨਾ ਤਾਂ ਕੋਈ ਗੱਡੀ ਆ ਨਾ ਕੋਈ ਕਾਰ ਆ ਜੀ ਵੀ ਬੈ ਕੇ ਤੁਰ ਕੇ ਜਾਂਦੇ ਨੇ ਜਾਂ ਸਾਈਕਲ ਤੇ ਜਾਂਦੇ ਨੇ ਤੇ ਇਹ ਕਰਕੇ ਹਰੇਕ ਬੰਦੇ ਨੂੰ ਮਿਲ ਕੇ ਹਰੇਕ ਬੱਚੇ ਨੂੰ ਸਕੂਲ ਦੇ ਵਿੱਚ ਵੀ ਘੇੜਾ ਮਾਰਦੇ ਨੇ ਧਰਮਕਸਤਾਨਾਂ ਤੇ ਵੀ ਜਾਂਦੇ ਨੇ ਕਿਸੇ ਗਰੀਬ ਦੇ ਪਰਿਵਾਰ ਦੇ ਵਿੱਚ ਵੀ ਜਾਂਦੇ ਨੇ ਸਾਡੀ ਬਰਾਲੂ ਸੁਣਦੇ ਨਹੀਂ ਜੀ ਤੇ ਇਸ ਲਈ ਸਭ ਦੇ ਚਿਹਤੇ ਨਹੀਂ ਜਪਾ ਸਾਹਿਬ ਜਦੋਂ ਦੀ ਸਾਡੀ ਪੰਚਾਇਤ ਬਣੀ ਆ ਜੀ ਸਾਡੇ ਵਿਕਾਸ ਦੇ ਬਹੁਤ ਜ਼ਿਆਦਾ ਕੰਮ ਹੋਏ ਨਹੀਂ ਜੀ ਸਾਡੇ ਜਿਵੇਂ ਸਕੂਲ ਨੂੰ ਰਸਤਾ ਸੀਗਾ ਇਹ ਰਸਤਾ ਬਹੁਤ ਜ਼ਿਆਦਾ ਖਰਾਬ ਸੀਗਾ ਜੀ ਅਸੀਂ ਵੀ ਇੱਥੇ ਪੜਿਆਂਗੇ ਸਾਡੇ ਜਦੋਂ ਇੱਥੇ ਜਾਂਦੇ ਸਕੂਲ ਨੂੰ ਪੈਰ ਲੱਪੜ ਜਾਂਦੇ ਸੀਗੇ ਸਾਡੀ ਪਹਿਲਾਂ ਸੋਚੀ ਵੀ ਜਦੋਂ ਸਾਡੀ ਪੰਚਾਇਤ ਆ ਗਈ ਸਭ ਤੋਂ ਪਹਿਲਾਂ ਅਸੀਂ ਨੇ ਇਹੀ ਕੰਮ ਦਾ ਮਤਾ ਪਾਇਆ ਅਸੀਂ ਸਕੂਲ ਦਾ ਰਸਤਾ ਸਾਫ਼ ਕਰਿਆ ਤੇ ਨਾਲ ਮੜ ਖਾਨਾ ਸੀਗਾ ਜੀ ਮੜ ਖਾਨੇ ਨੂੰ ਜਦੋਂ ਸਾਡੇ ਰਿਸ਼ਤੇਦਾਰਾਂ 'ਤੇ ਕੋਈ ਡੈਥ ਹੋ ਜਾਂਦੀ ਸੀ ਬਹੁਤ ਜ਼ਿਆਦਾ ਫੀਲ ਹੁੰਦਾ ਸੀ ਸਾਨੂੰ ਕਿਉਂਕਿ ਬਹੁਤ ਜ਼ਿਆਦਾ ਬੰਦੰਦਾ ਰਸਤਾ ਸੀਗਾ ਇਹ ਸੋਚ ਕੇ ਸਭ ਇਹ ਮੜਖਣ ਦਾ ਰਸਤਾ ਬਹੁਤ ਵਧੀਆ ਬਣ ਗਿਆ ਜੀ ਤੇ ਸਕੂਲ ਵਾਲਾ ਤੇ ਵਕੀ ਸਾਡਾ ਚੌਂਕ ਸੀਗਾ ਜੀ ਇੱਥੇ ਨਿਮ ਪਾਸੇ ਉੱਥੇ ਬਹੁਤ ਜ਼ਿਆਦਾ ਰੂੜੀਆਂ ਸੀਗੇ ਬਹੁਤ ਜ਼ਿਆਦਾ ਗੰਦੀ ਉੱਥੇ ਸਾਡੇ ਬਾਬੇ ਛੱਤੀ ਵੀਰਾਂ ਨੂੰ ਰਸਤਾ ਜਾਂਦਾ ਉਹ ਬਹੁਤ ਜ਼ਿਆਦਾ ਖਰਾਬ ਸੀਗਾ ਜੀ ਉਹ ਸਾਰਾ ਰਸਤਾ ਸੀਨੇ ਐਂਡ ਲੌਕਟ ਲਾ ਕੇ ਬਿਲਕੁਲ ਵਧੀਆ ਬਣਾਤਾ ਜੀ ਬੱਚੇ ਪੜ੍ਹਦੇ ਤੁਹਾਡੇ ਇੱਥੇ ਹਾਂਜੀ ਹਾਂਜੀ ਪਹਿਲਾਂ ਇੱਥੇ ਕਿਸ ਤਰ੍ਹਾਂ ਦੇ ਹਾਲਾਤ تھے ਜੋ ਤੁਸੀਂ ਲੰਘਦੇ ਸੀ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਪਹਿਲਾਂ ਜੀ ਇੱਥੇ ਬਹੁਤ ਜ਼ਿਆਦਾ ਗੰਦ ਪਿਆ ਹੁੰਦਾ ਤੇ ਬੱਚਿਆਂ ਦੇ ਪੈਰ ਖਰਾਬ ਹੋ ਜਾਂਦੇ ਤੇ ਹੁਣ ਬਹੁਤ ਵਧੀਆ ਸਫਾਈ ਹੋ ਰਹੀ ਹੈ ਬਹੁਤ ਵਧੀਆ ਪੰਚਾਇਤਾ ਜੀ ਬਹੁਤ ਵਧੀਆ ਕੰਮ ਹੋ ਰਿਹਾ ਕਿੰਨੇ ਸਾਲਾਂ ਤੋਂ ਇੱਥੇ ਗੰਦਗੀ ਸੀ ਜਿਹੜੀ ਹੁਣ ਸਾਫ ਸਫਾਈ ਕੀਤੀ ਹੈ ਬਹੁਤ ਛੁਰ ਹੋ ਗਿਆ ਜੀ ਗੰਦਗੀ ਤਾਂ ਕਦੇ ਚੱਕੀ ਹੋ ਨਹੀਂ ਤੀ ਗਈ ਇਹਦੇ ਕਰਕੇ ਆ ਹੁਣ ਗਲੀ ਵਧੀਆ ਪੰਚਾਇਤ ਬਣੀ ਹੈ ਜੀ ਬਹੁਤ ਵਧੀਆ ਸਫਾਈ ਆ ਬੂਟੇ ਲਾਏ ਹੋਏ ਤੇ ਬਹੁਤ ਵਧੀਆ ਕੰਮ ਹੋ ਰਿਹਾ ਕਿੰਨੇ ਕੁ ਸਾਲ ਹੋ ਗਏ ਉਹਨਾਂ ਦੇ ਕੰਮ ਜਿਹੜਾ ਪਹਿਲਾ ਪੁਆਇੰਟ ਆ ਪਹਿਲਾਂ ਜੀ ਬੱਚੇ ਬਹੁਤ ਚਰਾਂ ਦੇ ਪੜਦੇ ਤੇ ਕਦੇ ਵੀ ਨਹੀਂ ਤੀ ਦੇਖਿਆ ਵੀ ਆ ਇੰਨੀ ਸਫਾਈ ਆ ਆਪਣੇ ਵੇੜੇ ਪਿੰਡ ਚ ਵੀ ਹੁਣ ਬਹੁਤ ਵਧੀਆ ਸਫਾਈ ਜਿਹੜੇ ਸਰਪੰਚ ਵਧੀਆ ਪੰਚਾਇਤ ਹਾਂਜੀ ਹਾਂਜੀ ਸਾਰੀ ਪੰਚਾਇਤ ਵਧੀਆ ਜੀ ਪਿੰਡ ਦੇ ਆਪਣੇ ਸਾਰੇ ਭੈਣ ਭਾਈ ਨੇ ਸਾਰੇ ਬਹੁਤ ਵਧੀਆ ਜੀ ਇਸ ਤੋਂ ਇਲਾਵਾ ਹੋਰ ਪਿੰਡ ਚ ਕੀ ਕੁਝ ਕੀਤਾ ਸਰਪੰਚ ਜੀ ਲਵੇ ਲਾਉਣੇ ਜੀ ਬਹੁਤ ਵਧੀਆ ਕੰਮ ਹੋ ਰਹੇ ਨੇ ਸਾਰੇ ਕਿਤੇ ਜਨ ਸਾਡੇ ਪਿੰਡ ਚ ਬਹੁਤ ਵਧੀਆ ਕੰਮ ਆ ਜਿਆਲਾ ਦਵਾਲਾ ਜਿਵੇਂ ਸਮਸਾਨ ਘਟ ਹੋ ਗਏ ਉਧਰ ਆ ਲਾਇਬ੍ਰੇਰੀ ਹੋਗੀ ਸਾਰੇ ਜੀ ਬਹੁਤ ਵਧੀਆ ਕੰਮ ਹੋ ਰਿਹਾ ਹੈ। ਬੱਚੇ ਵੀ ਖੁਸ਼ ਨੇ ਜੀ ਪਹਿਲਾਂ ਹਾਂਜੀ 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 ਬੱਚੇ ਵੀ ਖੁਸ਼ ਨੇ ਜੀ ਐਨ ਜਾਂਦੇ ਨੇ ਵਧੀਆ ਟੌਰ ਨਾਲ ਪਹਿਲਾਂ ਜੀ ਬੱਚੇ ਬਹੁਤ ਤੰਗ ਹੋ ਕੇ ਜਾਂਦੇ ਸੀ। ਸਾਈਕਲ ਵੀ ਖਰਾਬ ਹੋ ਜਾਂਦੇ ਤੇ ਜੀ ਬੱਚਿਆਂ ਦੇ। ਮੀਂਹ ਕਹਿੰਦੇ ਤਾਂ ਫਿਰ ਕਾਫੀ ਦਿੱਕਤ ਆਂਦੀ ਹਾਂਜੀ ਹਾਂਜੀ ਬਹੁਤ ਪਾਣੀ ਖੜਦਾ ਹੁੰਦਾ ਤੇ ਜੀ ਪਾਣੀ ਦੇ ਵਿੱਚ ਦੀ ਬੱਚੇ ਬਹੁਤ ਮੁਸ਼ਕਲ ਨਾਲ ਲੰਘਦੇ ਤੇ ਜੀ। ਪਹਿਲਾ ਸਮੱਸਿਆ ਜੀ ਜ਼ਿਆਦਾ ਸਾਨੂੰ ਸੀਵਰੇਜ ਦੀ ਸੀ ਸਾਡਾ ਘਰ ਦਾ ਪਾਣੀ ਨਿਕਲਦਾ ਨਹੀਂ ਤੇ ਬਹੁਤ ਦਿੱਕਤ ਸੀ। ਤੇ ਜਦੋਂ ਪਹਿਲਾਂ ਪ੍ਰਬੰਧਕ ਲੱਗਿਆ ਸੀ ਉਦੋਂ ਵੀ ਬੇਨਤੀ ਕੀਤੀ ਹੈ ਵੀ ਸਾਡੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਉਦੋਂ ਲੌਕਟ ਤਾਂ ਲੱਗ ਗਈ ਪਰ ਸਾਡਾ ਸੀਵਰੇਜ ਦੀ ਸਮੱਸਿਆ ਫੇਰ ਉੱਥੇ ਦੀ ਉੱਥੇ ਰਹੀ ਗਈ ਪਰ ਹੁਣ ਜਦੋਂ ਨਵੀਂ ਪੰਚਾਇਤ ਬਣੀ ਆਸੀ ਦੁਬਾਰੋ ਇਹਨਾਂ ਨੂੰ ਤਰਕਾਸ ਦਿੱਤੀ ਬੇਨਤੀ ਕੀਤੀ ਵੀ ਸਾਡੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਜਿਹਦੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਤੇ ਨਵੀਂ ਪੰਚਾਇਤ ਨੇ ਇਹ ਉਪਰਾਲਾ ਕਰਦੇ ਦੇਖੋ ਸੀਵਰੇਜ ਪਵਾਇਆ ਤੁਹਾਡੇ ਸਾਹਮਣੇ ਪਿਆ ਹੋਇਆ ਤੁਸੀਂ ਦੇਖ ਸਕਦੇ ਹੋ ਤੇ ਨਾਲ ਨਾਲ ਆਹ ਰਸਤਾ ਵੀ ਪੱਕਾ ਕਰਕੇ ਦਿੱਤਾ ਇਸ ਰਸਤੇ ਦੇ ਕੱਚੇ ਪਹਾਉਣ ਕਰਕੇ ਬਹੁਤ ਵੱਡੀ ਦਿੱਕਤ ਆ ਰਹੀ ਥੀ ਕਾਫੀ ਵਧੀਆ ਕੰਮ ਹੈ। ਹਾਂ ਪੰਚਾਇਤ ਦੇ ਬਹੁਤ ਸੋਹਣੇ ਕੰਮ ਹੋ ਰਹੇ ਨੇ। ਜਿਸ ਦਿਨ ਤੋਂ ਪੰਚਾਇਤ ਆਈ ਹੈ ਪਿੰਡ ਦਾ ਬਹੁਤ ਵਧੀਆ ਵਿਕਾਸ ਹੋ ਰਿਹਾ। ਬਹੁਤ ਮਾਰੇ ਹਾਲਾਤ ਤੇ ਇਹ ਰਸਤੇ ਤੇ ਤਾਂ ਨੀਮਾਤੀ ਪਾਣੀ ਖੜ ਜਾਂਦਾ ਤੇ ਇੱਧਰੋਂ ਬਹੁਤ ਪ੍ਰੋਬਲਮ ਆਉਂਦੀ ਆ ਬੱਚਿਆਂ ਨੂੰ ਜਾਣ ਨੂੰ ਤੇ ਇਹਨਾਂ ਦੇ ਆਉਣ ਨਾਲ ਬਹੁਤ ਵਧੀਆ ਬਣਿਆ ਇਹ ਲੋਕਟ ਲੱਗ ਗਈ ਤੇ ਆ ਵਧੀਆ ਸਲੋਗਨ ਲਿਖੇ ਗਏ ਨੇ ਤੇ ਇਹ ਰਸਤਾ ਇੱਧਰ ਸਾਡੇ ਸਮਸ਼ਾਨ ਘਾਟ ਨੂੰ ਜਾਣਾ ਇੱਥੇ ਬਹੁਤ ਪ੍ਰੋਬਲਮ ਆਉਂਦੀ ਤੇ ਆ ਪਹਿਲਾਂ ਸਾਨੂੰ ਜੇ ਕੋਈ ਡੈਥ ਹੋ ਜਾਂਦੀ ਸੀ ਟਰੈਕਟਰ ਲੈ ਕੇ ਆਉਣਾ ਪੈਂਦਾ ਸਪਾਈ ਵਾਸਤੇ ਕਰਾਣਾ ਰਸਤਾ ਸਾਫ ਕਰਦੇ ਉਥੇ ਅੰਦਰੋਂ ਸਾਫ ਕਰਦੇ ਹੁਣ ਇਹਨਾਂ ਨੇ ਇਹਨ ਵਧੀਆ ਬਣਾਇਆ ਬਾਕੀ ਆਪਣੇ ਆ ਚੌਂਕ ਦੇ ਵਿੱਚ ਰੂੜੀਆਂ ਪਾਥੀਆਂ ਦੀਆਂ ਪੂਰਾ ਦੇਖ ਲਓ ਵੀ ਪੂਰਾ ক্রিকেট ਦੇ ਗਰਾਊਂਡ ਜਿੱਡਾ ਚੌਂਕ ਇਹਨਾਂ ਨੇ ਇਹਨ ਪੂਰਾ ਵਧੀਆ ਬਣਾਤਾ ਤੇ ਉਹ ਬਾਕੀ ਸਾਡਾ ਬੱਸ ਸਟੈਂਡ ਬਹੁਤ ਵਧੀਆ ਬਣ ਗਿਆ ਪਿੰਡ 'ਚ ਵਧੀਆ ਸਪਾਈ ਹੋ ਰਹੀ ਆ ਸਾਰੇ ਕੰਮ ਵਧੀਆ ਕਰ ਰਹੇ ਨੇ ਕੋਈ ਮਾੜਾ ਕੰਮ ਨਹੀਂ ਆਪ ਵੀ ਇਹ ਜਾਂ ਕਦੋਂ ਜੇ ਕਦੇ ਕੰਮ ਕਰਦੇ ਨੇ ਤੇ ਪੰਚਾਇਤ ਘਰ ਚ ਬੈਠੇ ਆਪ ਵੀ ਝਾੜੂ ਚੱਕ ਕੇ ਸਾਫ ਕਰਨ ਲੱਗ ਜਾਂਦੇ ਨੇ ਨਹੀਂ ਹਲਾ ਉੱਦੇ ਤੇ ਪਾ ਜਾਂਦਾ ਕਿਹੜਾ ਕਰਦਾ ਇਹਨਾਂ ਪੂਰਾ ਕੰਮ ਕਰਦੇ ਨੇ ਤੁਸੀਂ ਇਹਨੂੰ ਸਰਪੰਚ ਨੂੰ ਚੁਣ ਕੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅਸੀਂ ਤਾਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ ਬਹੁਤ ਵਧੀਆ ਕੰਮ ਹੋ ਰਿਹਾ ਹੈ ਜੀ ਹਾਲਾਤ ਤਾਂ ਤੂੰ ਐ ਲੈ ਲੋ ਵੀ ਅਸੀਂ 1982 ਚੁਰੇ ਪੜਕੇ ਗਿਆ ਅੱਛਾ ਦੇ ਲੋ 35-40 ਸਾਲ ਹੋ ਗਏ ਕਰਾ ਵੇਤੀ ਕੰਮ ਸਾਰਾ ਲੈ ਲੈ ਨਹੀਂ ਜਾ ਕੇ ਪੜਨੇ ਜਾਂਦੇ ਸੀ ਅੱਛਾ ਇੱਧਰ ਰਸਤਾ ਦਾ ਰਸਤਾ ਆ ਹੀ ਨਹੀਂ ਸੀ ਪਹਿਲਾਂ ਤਾਂ ਹੂੰ ਫਿਰ ਰਸਤਾ ਬਣਿਆ ਫਿਰ ਸੜਕ ਬਣ ਗਈ ਹੌਲੀ ਹੌਲੀ ਸੁਧਾਰ ਹੁੰਦਾ ਹੁੰਦਾ ਹੁਣ ਵਧੀਆ ਹੋ ਗਿਆ ਮੈਂ ਸ਼੍ਰੀਮਤੀ ਸੁਨੇਲਤਾ ਇਕਨੋਮਿਕਸ ਲੈਕਚਰਰ 2010 ਤੋਂ ਇਸ ਸਕੂਲ ਦੇ ਵਿੱਚ ਸੇਵਾ ਨਿਭਾ ਰਹੀ ਹਾਂ ਜੀ ਸਕੂਲ ਦੇ ਵਿੱਚ ਸਟਾਰਟਿੰਗ 'ਚ ਮੈਂ ਕਿਉਂਕਿ ਗਰਲ ਸਕੂਲ ਨਾਬਾ ਤੋਂ ਆਈ ਸੀ 14 ਸਾਲ ਦੀ ਮੇਰੀ ਜੌਬ ਲੋਕਲ ਸੀ ਤਾਂ ਇੱਕਦਮ ਆ ਕੇ ਬੜਾ ੱਤਕਾ ਜਿਹਾ ਲੱਗਿਆ ਸੀ ਕਿਉਂਕਿ ਜਦੋਂ ਵੀ ਗੇਟ ਐਂਟਰ ਕੀਤਾ ਪੂਰੀ ਕੱਚੀ ਸੜਕ ਸੀ ਟੋਏ ਸੀ ਅਸੀਂ ਆਟੋ ਤੇ ਆਨਾ ਤੇ ਟੋਏ ਦੇ ਵਿੱਚ ਤਾਂ ਇੱਕ ਦੋ ਵਾਰ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਇਹ ਪ੍ਰਮੋਸ਼ਨ ਨਹੀਂ ਹੋਈ ਡਿਮੋਸ਼ਨ ਹੋਈ ਹੈ ਪਰ ਜਦੋਂ ਤੋਂ ਆਪਣੇ ਮਾਨਯੋਗ ਸਰਪੰਚ ਸਾਹਿਬ ਆਏ ਆਪ ਸਰਕਾਰ ਆਈ ਤਾਂ ਜਿਸ ਤਰ੍ਹਾਂ ਮਤਲਬ ਜਦੋਂ ਸਰਕਾਰ ਗਵਰਨਮੈਂਟ ਆਪਣੇ ਮਤਲਬ ਪਾਵਰ ਚ ਆਈ ਸੀ ਉਸੇ ਟਾਈਮ ਹੀ ਸਰਕਾਰ ਨੇ ਸਪੈਸ਼ਲੀ ਇਹ ਕਿਹਾ ਸੀ ਕਿ ਸਕੂਲਾਂ ਦੀ ਅਸੀਂ ਨੁਹਾਰ ਬਦਲ ਦੇਣੀ ਹੈ ਪਿੰਡਾਂ ਦੀ ਨੁਹਾਰ ਬਦਲ ਦੇਣੀ ਹੈ ਤਾਂ ਉਹ ਜਿਹੜਾ ਚਮਤਕਾਰ ਹੈ ਅਸੀਂ ਇਸ ਟਾਈਮ ਦੇ ਵਿੱਚ ਦੇਖਿਆ ਸਰਪੰਚ ਸਾਹਿਬ ਸਾਡੇ ਕੋਲ ਸਕੂਲ ਦੇ ਵਿੱਚ ਆਏ ਸਾਡੇ ਨਾਲ ਪ੍ਰੋਮਿਸ ਕਰਕੇ ਗਏ ਸੀ ਕਹਿੰਦੇ ਸੀ ਜੀ ਪਿੰਡ 'ਚ ਕੋਈ ਕੰਮ ਹੋਵੇ ਜਾਂ ਨਾ ਹੋਵੇ ਤੁਹਾਡਾ ਰਸਤਾ ਤੁਹਾਡਾ ਸ਼ੈੱਡ ਇੱਕ ਦੋ ਕੰਮ ਇਹਨਾਂ ਨੂੰ ਹੋਰ ਕਿਹਾ ਸੀਗਾ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਤਾ ਅਸੀਂ ਮਾਨਯੋਗ ਸਰਪੰਚ ਸਾਹਿਬ ਦੇ ਪੂਰੀ ਪੰਚਾਇਤ ਦੇ ਸਾਡੇ ਚੇਅਰਮੈਨ ਸਾਹਿਬ ਖੜੇ ਆ ਇਹਨਾਂ ਦੇ ਬਹੁਤ ਧੰਨਵਾਦੀ ਆ ਕਿ ਇਹਨਾਂ ਨੇ ਸਕੂਲ ਦਾ ਬਿਲਕੁਲ ਦਿੱਖ ਬਦਲ ਦਿੱਤੀ ਜਦੋਂ ਆਪਾਂ ਕੋਈ ਵੀ ਘਰ ਵੀ ਆਨੇ ਆਪਾਂ ਗੇਟ ਐਂਟਰੀ ਕਰਦੇ ਆ ਤਾਂ ਬੱਚੇ ਆਉਂਦੇ ਆ ਕਈ ਵਾਰ ਇਧਰ ਚਿੱਕੜ ਪਿਆ ਉਧਰ ਚਿੱਕੜ ਪਿਆ ਤਾਂ ਆਂਦੇ ਹੀ ਸਾਰੀ ਯੂਨੀਫਾਰਮ ਬੱਚਿਆਂ ਦੀ ਪਹਿਲਾਂ ਤਾਂ ਖਰਾਬ ਹੁੰਦੀ ਸੀ ਫਿਰ ਸਕੂਲ ਦੇ ਵਿੱਚ ਆ ਕੇ ਹਨਾ ਕੋਈ ਬਾਹਰੋਂ ਟੀਮ ਆਂਦੀ ਸੀਗੀ ਇੱਕਦਮ ਸਾਨੂੰ ਐ ਲੱਗਦਾ ਸੀ ਵੀ ਉਹਨਾਂ ਦੇ ਐਂਟਰੀ ਤੇ ਜਦੋਂ ਰਸਤਾ ਹੀ ਕਲੀਅਰ ਨਹੀਂ ਤਾਂ ਅੰਦਰ ਲਈ ਸ਼ੋਅ-ਆਫ ਕੀ ਕਰੇਗੀ ਤਾਂ ਹੁਣ ਜਦੋਂ ਮਤਲਬ ਸਾਡਾ ਗੇਟ ਤੇ ਐਂ ਹੈ ਤਾਂ ਸਾਨੂੰ ਖੁਦ ਵੀ ਪ੍ਰਾਊਡ ਫੀਲ ਹੁੰਦਾ ਹੈ ਇਹ ਸ਼ੈਰੀ ਸਕੂਲਾਂ ਦੀ ਤਰ੍ਹਾਂ ਦੋਨੋਂ ਸਾਈਡ ਤੇ ਦੀਵਾਰ ਹੋ ਗਈ ਸਲੋਗਨ ਪੇਂਟ ਦਾ ਕੰਮ ਹੋਇਆ ਸਲੋਗਨ ਲਿਖੇ ਗਏ ਮਤਲਬ ਜੋ ਇੱਕ ਆਪਾਂ ਇੱਕ ਟੀਚਰ ਪੜਾ ਰਿਹਾ ਪਰ ਜਦੋਂ ਪ੍ਰੈਕਟੀਕਲੀ ਬੱਚੇ ਉਥੋਂ ਲੰਘਦੇ ਵੜਦੇ ਉਹਨਾਂ ਦੇ ਪੇਰੈਂਟਸ ਉਹ ਸਮਾਜਿਕ ਕ੍ਰਿਤੀਆਂ ਬਾਰੇ ਜਾਂ ਮਤਲਬ ਜੋ ਵੀ ਚੀਜ਼ਾਂ ਉਹਨਾਂ ਮੋਟਰਸ ਲਿਖੇ ਹੋਏ ਐ ਜਦੋਂ ਆਪਾਂ ਡੇਲੀ ਲੰਘਦੇ ਵੜਦੇ ਪੜਦੇ ਆ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅਸਰ ਕਰ ਜਾਂਦੀਆਂ ਤਾਂ ਉਹ ਇਹਨਾਂ ਲਈ ਬਹੁਤ ਵੱਡਾ ਮਤਲਬ ਇੱਕ ਤਰ੍ਹਾਂ ਦਾ ਉਪਰਾਲਾ ਰਿਹਾ ਹੈ ਅਸੀਂ ਬੜੇ ਧੰਨਵਾਦੀ ਹਾਂ ਮੇਰਾ ਨਾਮ ਦਿਪਾਲ ਲਿਹਾ ਮੈਂ ਸ਼ਟਜਮਾਤੀ ਵਿਦਿਆਰਥਣਾ ਪਹਿਲਾ ਸਾਡੇ ਸਕੂਲ ਦੇ ਬਾਹਰ ਜਿਹੜੀ ਸੜਕ ਸੀ ਪਹਿਲਾਂ ਕੱਚੀ ਸੜਕ ਸੀ ਤੇ ਆਲੇ ਦੁਆਲੇ ਮਤਲਬ ਲੋਕਾਂ ਦੀਆਂ ਰੂੜੀਆਂ ਲੱਗੀਆਂ ਹੋਈਆਂ ਸੀ ਇੱਕ ਅੰਦਰ ਬਾਹਰ ਹੁੰਦੇ ਜਾਂਦੇ ਸੀ ਤੇ ਬਰਸਾਤ ਦੇ ਸਮੇਂ ਹਮ ਬਰਸਾਤ ਦੇ ਸਮੇਂ ਪਾਣੀ ਭਰ ਜਾਂਦੇ ਸੀ ਜਿਹੜਾ ਸਾਡਾ ਛੱਪੇ ਲਵੇ ਉਹਨਾਂ ਦਾ ਗੰਦਾ ਪਾਣੀ ਸਾਡੇ ਸਕੂਲ ਦੇ ਅੰਦਰ ਆ ਜਾਂਦਾ ਜਿਸ ਕਾਰਨ ਵਿਦਿਆਰਥੀਆਂ ਨੂੰ ਔਲਜਾਂ ਵਿੱਚ ਦਿੱਕਤ ਆਉਂਦੀ ਸੀ ਸ਼ੂ ਗਿੱਲੇ ਹੋ ਜਾਂਦੇ ਸੀ ਜਰ ਅੱਬ ਗਿੱਲੇ ਹੋ ਜਾਂਦੇ ਸੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਜੀ ਨੇ ਸੜਕ ਪੱਕੀ ਕਰਵਾਈ ਆਲੇ ਦੁਆਲੇ ਗੰਦਾ ਕਰਵਾਈ ਜਿਸ ਨਾਲ ਵਿਅਕਤੀ ਜਿਸ ਨਾਲ ਵਿਦਿਆਰਥੀਨ ਵੱਲ ਜਾਣ ਵਿੱਚ ਕਾਫੀ ਮਦਦ ਮਿਲੀ ਕੋਰਲੇ ਤੇ ਮੈਂ ਪਲਸ 2 ਕੋ लास्टੀ ਵਿਦਿਆਰਥਣਾ ਤੇ ਮੈਂ ਸਰਕਾਰੀ ਸਕੂਲ ਕਕਰਾਲੇ ਵਿੱਚ ਪੜਦੀ ਹਾਂ ਪਹਿਲਾਂ ਸਾਡੇ ਸਰਪੰਚ ਸਾਹਿਬ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਪਹਿਲਾਂ ਕਿੰਨੀ ਕੁ ਮੁਸ਼ਕਲਾਂ ਸੀ ਜਦੋਂ ਜਦੋਂ ਅਸੀਂ ਜਦੋਂ ਅਸੀਂ ਸਕੂਲ ਆਉਂਦੇ ਸੀ ਤਾਂ ਪਾਣੀ ਜੋ ਸੀ ਉਹ ਸੜਕਾਂ ਤੇ ਭਰ ਜਾਂਦਾ ਸੀ ਤੇ ਸਾਡੀ ਨੰਗਣ ਵਿੱਚ ਬਹੁਤ ਦਿੱਕਤ ਹੁੰਦੀ ਸੀ ਪਰ ਹੁਣ ਅਸੀਂ ਹੁਣ ਸੜਕ ਪੱਕੀ ਹੋ ਗਈ ਹੈ ਤੇ ਤੇ ਬਹੁਤ ਸਾਫ਼ ਸੁਥਰੀ ਹੈ ਜਿਹੜੇ ਸਲੋਗਨ ਲਿਖੇ ਗਏ ਨੇ ਉਸ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ ਅਸੀਂ ਜਦੋਂ ਵੀ ਸਕੂਲ ਤੋਂ ਬਾਹਰ ਜਾਣੇ ਹਾਂ ਤਾਂ ਅਸੀਂ ਪੜਦੇ ਹਾਂ ਤਾਂ ਸਾਨੂੰ ਬਹੁਤ ਸਿੱਖਿਆ ਮਿਲਦੀ ਹੈ ਕਿ ਸਾਨੂੰ ਉਹਨਾਂ ਗੱਲਾਂ ਤੇ ਵੀ ਅਮਲ ਕਰਨਾ ਚਾਹੀਦਾ ਹੈ